ਜਿਵੇਂ ਹੇਠਾਂ ਹੋ ਰਿਹਾ ਵੀ ਉੱਥੇ ਹੋ ਰਿਹਾ। ਇੱਥੇ ਕੁਝ ਦੇਰ ਕਰਦੇ ਕਰਦੇ ਜੇ ਲਗਾਤਾਰ 3 ਘੰਟੇ ਵੀ ਟਿਕਾ ਕੇ ਇੱਥੇ ਕਰੇ, ਇੱਥੇ ਰੋਸ਼ਨੀ ਪੈਦਾ ਹੋਏਗੀ। ਰੋਸ਼ਨੀ ਔਰ ਅਨਹਦ ਧੁਨੀਆਂ ਤੋਂ ਸੁਣਨੇ ਸ਼ੁਰੂ ਹੋ ਜਾਣਗੀਆਂ। ਪਰ ਇਹ ਖਿਆਲ ਰੱਖੇ ਕਿਤੇ ਸਿਰ ਦਰਦ ਜਦੋਂ ਹੋਣ ਲੱਗੇ ਫੇਰ ਨਾ ਇੱਥੇ ਕਰੇ, ਕਿਉਂਕਿ ਅੱਜ ਕੱਲ੍ਹ ਦੇ ਦਿਮਾਗ ਬਹੁਤੇ ਤਕੜੇ ਨਹੀਂ, ਪਹਿਲੇ ਸਮੇਂ ਵਰਗੇ ਨਹੀਂ ਹਨ। ਅਸੀਂ ਤਾਂ ਅੱਠੇ ਪਹਿਰ ਕਰੀ ਜਾਂਦੇ ਹੁੰਦੇ ਸੀ, ਥੱਕਦੇ ਨਹੀਂ ਸੀ, ਕੀ ਹੁੰਦਾ ਕੀ ਨਹੀਂ। ਦਿਨ ਰਾਤ ਬੈਠੇ ਪਤਾ ਨਹੀਂ ਕਿਹੜੇ ਵੇਲੇ ਸਮਝਦਾ ਕਿਹੜੇ ਵੇਲੇ ਨਹੀਂ ਸਮਝਦਾ। 10ਵੀਂ ਜਮਾਤ ਵੀ ਮੈਨੂੰ ਨਹੀਂ ਪਤਾ ਕਿਹੜੇ ਵੇਲੇ ਸੌਂਦਾ ਹੁੰਦਾ ਸੀ। ਸਾਰੀ ਰਾਤ ਬਾਹਰ ਬੈਠੀ ਹੁੰਦਾ ਸੀ, ਉੱਧਰ ਇਮਤਿਹਾਨ ਸੀ ਯੂਨੀਵਰਸਿਟੀ ਦੇ, ਰੋਲ ਨੰਬਰ ਲਿਖ ਕੇ ਚੱਲਣਾ, ਸ਼ੌਕ ਤਾਂ ਹੈ ਹੀ ਨਹੀਂ ਸੀ, ਉੱਥੇ ਵੀ ਭਜਨ ਕਰੀ ਜਾਣਾ। ਹੋਰ ਅਸਲ ਇਹੀ ਚੀਜ਼ ਮੰਨੀ ਸੀ ਵੀ ਇਹ ਤੋਂ ਬਿਨਾਂ ਹੋਰ ਕੁਛ ਹੈ ਹੀ ਨਹੀਂ। ਇਹ ਦਿਲ 'ਚ ਬੈਠੀ ਹੋਈ ਸੀ ਗੱਲ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਥੀਆਂ। ਸੋ ਜਿਹਦੇ ਅੰਦਰ ਬਹਿ ਜੇ ਇਹ ਗੱਲ, ਫਿਰ ਉਹ ਕਾਹਨੂੰ ਹੋਰ ਕੁਛ ਚਾਹੁੰਦਾ। ਸੋ ਇਉਂ ਕਰਕੇ ਇੱਥੇ ਕਰੋ, ਇੱਥੇ ਰੋਸ਼ਨੀ ਤੇ ਅਨਹਦ ਧੁਨੀਆਂ ਪੈਦਾ ਹੋਣ। ਫਿਰ ਇਉਂ ਕਰਦੇ ਕਰਦੇ ਕੁਝ ਦੇਰ ਫਿਰ ਆ ਜਾਓ ਮੱਥੇ ਦੇ ਵਿਚਾਲੇ, ਇੱਥੇ ਤ੍ਰਿਕੁਟੀ ਹੈ, ਮੁਸੱਲਸੀ ਕਹਿੰਦੇ ਨੇ ਇਸਲਾਮ ਵਿੱਚ ਇਸ ਨੂੰ, ਜਿੱਥੇ ਤਿੰਨ ਕਾਰਨਰ ਵਿੱਚ ਤ੍ਰਿਕੁਟੀ, ਟ੍ਰਾਇੰਗਲ ਕਹਿੰਦੇ ਨੇ ਜਿਸ ਨੂੰ, ਐਂ ਕਹਿ ਲਓ। ਸੋ ਇੱਥੇ ਬਿਰਤੀ ਟਿਕਾ ਕੇ ਉਸ ਤੋਂ ਉੱਪਰ ਕਰੋ, ਉੱਥੇ ਵੀ ਐਵੇਂ ਹੁੰਦਾ। ਕਰਕੇ ਦੇਖੋ, ਇੱਥੇ ਬਹੁਤ ਜ਼ਿਆਦਾ ਰੋਸ਼ਨੀ ਹੋਵੇਗੀ, ਜਿਵੇਂ ਸੂਰਜ ਦੀ ਰੋਸ਼ਨੀ ਹੁੰਦੀ ਹੈ, ਲਾਲ ਸੂਰਜ ਦੀ ਰੋਸ਼ਨੀ, ਐਸਾ ਪ੍ਰਤੀਤ ਹੋਵੇਗਾ ਕੁਛ ਦੇਰ ਦੇ ਵਿੱਚ ਜਦੋਂ ਬਿਰਤੀ ਟਿਕਾ ਕੇ ਕਰੋਗੇ। ਐਸਾ ਕਰੋ, ਉਸੇ ਤਰ੍ਹਾਂ ਵਾਹਿਗੁਰੂ ਵਾਹਿਗੁਰੂ। ਹੋ ਰਿਹਾ, ਆਪੇ ਵੀ ਕਰਨਾ ਨਹੀਂ ਪੈਣਾ, ਸੁਣੀ ਜਾਣਾ। ਫਿਰ ਐਸੀ ਅਵਸਥਾ ਆ ਜਾਣੀ ਹੈ, ਕਰਨ ਦੀ ਲੋੜ ਨਹੀਂ, ਸੁਣੀ ਜਾਣਾ, ਸਰੋਤਾ ਬਣ ਜਾਣਾ। ਅੰਦਰ ਹੋ ਰਿਹਾ, ਸੁਣੀ ਜਾਓ। ਫਿਰ ਇਸ ਤੋਂ ਅੱਗੇ ਕੁਝ ਦੇਰ ਇੱਥੋਂ ਕਰਕੇ ਫਿਰ ਇੱਥੇ ਜਿੱਥੇ ਚੋਟੀ ਹੁੰਦੀ ਹੈ, ਹੁੰਦੀ ਹੈ ਨਾ, ਬ੍ਰਹਮਾ ਦੀ ਬੋਦੀ ਹੁੰਦੀ ਹੈ, ਉੱਥੇ ਬਿਰਤੀ ਲੈ ਜਾ। ਉਸ ਨੂੰ ਉੱਥੇ ਦਸਵਾਂ ਦਵਾਰ ਹੈ, ਜਿਹਦੀ ਬਾਤ ਦਸਵਾਂ ਦਵਾਰ ਅਗਮ ਅਪਾਰਾ ਪਰਮਪੁਰ ਕੀ ਘਾਟੀ ਉੱਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ, ਦਸਵੇਂ ਦਵਾਰ ਦਾ ਜ਼ਿਕਰ ਕੀਤਾ। ਉੱਥੇ ਫਿਰ ਬਿਰਤੀ ਲੈ ਜਾਓ, ਉੱਥੇ ਤਾਕਤ ਤਾਂ ਲੱਗਦੀ ਹੈ ਜ਼ਿਆਦਾ, ਪਰ ਜੇ ਅਗਰ ਦਿਮਾਗ ਇਸਦਾ ਚੱਲੇ ਕਰੋ, ਕੋਈ ਹਰਜ ਨਹੀਂ। ਪਹਿਲਾਂ ਪਹਿਲਾਂ ਇਹ ਦਿਮਾਗ ਦੀ ਕਮਜ਼ੋਰੀ ਦੀ ਨਿਸ਼ਾਨੀ ਇਹ ਮਹਿਸੂਸ ਹੋਇਆ ਕਰਦੀ, ਤਪਣ ਲੱਗ ਜਾਂਦਾ ਥਾਂ, ਤਪਸ਼ ਮਹਿਸੂਸ ਹੋ ਗਈ ਪਹਿਲਾਂ, ਸਮਝ ਲਓ ਕਿ ਹੁਣ ਇਹ ਥੋੜ੍ਹਾ ਜਿਹਾ ਬਰਦਾਸ਼ਤ ਨਹੀਂ ਕਰਦਾ, ਉੱਥੋਂ ਸੰਕੋਚ ਲਓ। ਫਿਰ ਅਗਰ ਨਾ ਹਟੇਗਾ ਫਿਰ ਉੱਥੇ ਦਰਦ ਹੋਣ ਲੱਗ ਜਾਏ, ਸਿਰ ਦਰਦ ਹੋਣ ਲੱਗ ਜਾਏ। ਇਸ ਕਰਕੇ ਇਹ ਦੇਖ ਲੈਣਾ ਚਾਹੀਦਾ ਆਪਣੀ ਅਵਸਥਾ ਨੂੰ, ਜਿੱਥੇ ਤਕਲੀਫ ਹੋਵੇ ਉਹ ਸੰਕੋਚ ਲਵੇ ਉਸ ਥਾਂ ਤੋਂ। ਪਰ ਇੱਥੇ ਉਦੋਂ ਵੀ ਜ਼ਿਆਦਾ, ਇੱਥੇ ਤਾਂ ਹਜ਼ਾਰਾਂ ਸੂਰਜਾਂ ਦੀ ਰੋਸ਼ਨੀ, ਔਰ ਰੋਸ਼ਨੀ ਪਰ ਗਰਮ ਨਹੀਂ ਹੈ, ਠੰਡੀ ਹੈ। ਅਨਹਦ ਧੁਨੀਆਂ ਬੇਅੰਤ ਕਿਸਮ ਦੀਆਂ ਜਿਨ੍ਹਾਂ ਵਿੱਚ ਲੱਗ ਕੇ ਜਿਵੇਂ ਸੱਪ ਬੀਨ ਤੇ ਮਸਤ ਹੋ ਕੇ ਆਪਣੀ ਵਿਹੁ ਲਾਹ ਦਿੰਦਾ ਨਾ, ਮਨ ਦੀ ਸਾਰੀ ਵਿਸ਼ੇ ਵਿਕਾਰਾਂ ਦੀ ਵਿਹੁ ਉੱਥੇ ਲਹਿ ਜਾਂਦੀ।
ਦੁਨੀਆ ਦੇ ਜਿਹੜੇ ਦੁਨੀਆ ਨੂੰ ਲੱਗਦੇ ਨਾ ਚੰਗੇ ਵਿੱਚ, ਉਹ ਕੁਛ ਨਹੀਂ, ਥੋਥੇ ਖੋਥੇ ਹੋ ਜਾਂਦੇ ਸੀ। ਤੇ ਉਹ ਇੰਨਾ ਮਸਤ ਹੋ ਜਾਂਦਾ ਹੈ, ਬਸ ਪੁੱਛੋ ਹੀ ਨਾ, ਜਿਵੇਂ ਸੱਪ ਬੀਂਦੇ ਮਸਤ ਹੋ ਜਾਂਦਾ। ਸੋ ਉੱਥੇ ਜੇ ਕਰੇਗਾ ਬਹੁਤ ਸੂਰਜਾਂ ਦੀ ਰੋਸ਼ਨੀ ਤੇ ਬਹੁਤ ਅਨੰਤ ਦੁਨੀਆਂ ਰਸੀਲੀਆਂ ਮਿੱਠੀਆਂ, ਉਹਨਾਂ ਵਿੱਚ ਮਿਲ ਕੇ ਸ਼ਬਦ, ਜਿਵੇਂ ਹੁਣ ਆਪਾਂ ਸ਼ਬਦ ਪੜ੍ਹਦੇ ਹਾਂ ਸਾਜ਼ਾਂ 'ਚ ਮਿਲਾ ਕੇ, ਉਹ ਸ਼ਬਦ ਹੀ ਨੇ, ਉਹ ਵੀ ਬਾਣੀ ਹੈ, ਪਰ ਉਹ ਸ਼ਬਦ ਵਾਹਿਗੁਰੂ ਸ਼ਬਦ ਨਾਲ ਮਿਲ ਕੇ ਉਹਨਾਂ ਵਿੱਚੋਂ ਇੱਕ ਰਸ ਹੋ ਕੇ ਆਵਾਜ਼ ਆਏਗੀ। ਸੋ ਇਹ ਕਰੋ, ਅਖੀਰ ਇਹ ਇਸ ਜਗ੍ਹਾ ਨੂੰ ਵੀ ਛੱਡ ਜਾਣਾ ਹੈ, ਇਹ ਜਗ੍ਹਾ ਨੀਚੇ ਰਹਿ ਜਾਏਗੀ, ਉੱਪਰ ਉਹ ਅਵਸਥਾ ਆ ਜਾਏਗੀ ਜਿਹੜੀ ਅਸ਼ਬਦ ਪਦ ਹੈ, ਅਵਾਚ ਅਵਸਥਾ ਦੱਸੀ ਹੈ, ਜਿਹੜਾ ਅਸਲ ਵਾਹਿਗੁਰੂ ਦਾ ਸਰੂਪ ਹੈ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਅਵਸਥਾ। ਸੋ ਉਹ ਅਵਸਥਾ ਉੱਥੇ ਸ਼ਬਦ ਵੀ ਹੇਠਾਂ ਰਹਿ ਜਾਏਗਾ, ਅਨੰਤ ਦੁਨੀਆ ਰੋਸ਼ਨੀ ਲਾਈਟ ਵੀ ਕੋਈ ਨਹੀਂ ਹੋਵੇਗੀ, ਅਸਥੂਲ ਲਾਈਟ ਨਹੀਂ ਹੋਵੇਗੀ, ਸਿਰਫ ਡਿਵਾਈਨ ਲਾਈਟ ਹੋਵੇਗਾ, ਯਾਨੀ ਉੱਥੇ ਸਿਰਫ ਅਨੁਭਵ ਦੀ ਰੋਸ਼ਨੀ ਹੋਵੇਗੀ। ਸੋ ਇਸ ਕਰਕੇ ਇਉਂ ਫਿਰ ਆਪਣਾ ਕਰਕੇ ਦੇਖ, ਇਹਨਾਂ ਵਿੱਚੋਂ ਜਿਹੜੀ ਜਿਹੜੀ ਗੱਲ ਕਿਸੇ ਨੂੰ ਮੁਆਫ ਆਵੇ ਉਹ ਆਪਣਾ ਆਪ ਸੰਭਾਲ ਦੇ ਸਕਦਾ। ਕਰਦੇ ਚਲੇ ਚਲੋ, ਜਿੱਥੇ ਜਿੱਥੇ ਠੀਕ ਆਵੇ, ਜਿੰਨਾ ਜਿੰਨਾ ਜ਼ਿਆਦਾ ਕਰ ਸਕੋ ਕਰੋ ਕੋਸ਼ਿਸ਼, ਕਰਦੇ ਕਰਦੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਇਸ ਵਾਸਤੇ ਦੱਸਿਆ। ਹੁਣ ਕੱਲੇ ਕੱਲੇ ਨੂੰ ਜਿਵੇਂ ਦੱਸੀਏ, ਤੁਸੀਂ ਆਪਣੇ ਆਪ ਹੀ ਦੱਸੋ ਕਿੰਨਾ ਵਕਤ ਲੱਗੇਗਾ। ਨਾ ਤੁਹਾਡੇ ਕੋਲ ਇੰਨਾ ਵਕਤ ਹੈ, ਨਾ ਮੇਰੇ ਕੋਲ ਹੈ, ਦੋਨਾਂ ਕੋਲ ਨਹੀਂ ਹੈ। ਇਸ ਕਰਕੇ ਐਵੇਂ ਕਰੋ, ਸਾਰਿਆਂ ਨੂੰ ਸਮਝਾਤਾ, ਯਾਨੀ ਸਾਰਿਆਂ ਦਾ ਤੱਤ ਹੈ ਸਾਰੀ ਬਾਣੀ ਦਾ। ਪਹਿਲਾਂ ਪਹਿਲਾਂ ਬਾਣੀ ਪੜ੍ਹੀ ਦੀ ਹੈ, ਕੀਰਤਨ ਵੀ ਕਰਦੇ ਰਹੋ, ਬਾਣੀ ਪੜ੍ਹਦੇ ਰਹੋ, ਤੇ ਫਿਰ ਸਿਮਰਨ ਦੇ ਮਾਰਗ ਵਿੱਚ ਜਦ ਪਾਉਂਗੇ ਐਵੇਂ ਕਰਦੇ ਰਹੋ, ਹੌਲੀ ਹੌਲੀ ਵੱਧਦੇ ਚਲੋ, ਜਿੱਥੇ ਤੁਸੀਂ ਕਹੋ ਆਪਣੀ ਅਵਸਥਾ ਨੂੰ ਚੜ੍ਹਾਈ ਚੱਲੋ, ਇਹ ਆਪਣੇ ਜਨਮ ਨੂੰ ਸਫਲਾ ਕਰ ਲਓ। ਜ਼ਿੰਦਗੀ ਚੰਦ ਰੋਜ਼ ਹੈ, ਕੀ ਪਤਾ ਹੈ ਕਿਹੜੇ ਸਮੇਂ ਦੇ ਵਿੱਚੋਂ ਹਵਾ ਜੀ ਨਿਕਲ ਜਾਣੀ, ਪਤਾ ਕੋਈ ਕਹਿ ਸਕਦਾ? ਬਸ ਇਹ ਹੈ, ਇਹਦਾ ਕੋਈ ਪਤਾ ਨਹੀਂ। ਹਮੇਂ ਕੋਈ ਯਾਦ ਰੱਖੇ ਜਾਂ ਨਾ ਰੱਖੇ, ਪਰ ਉਹ ਵਕਤ ਨਹੀਂ ਟਲਦਾ ਕਿਸੇ ਦਾ। ਦੇਖਦੇ ਹਾਂ ਦੁਨੀਆ ਦੀ ਕਿੰਨੀ ਦੁਨੀਆ ਤੁਰਦੀ ਜਾਂਦੀ ਹੈ, ਕੁਛ ਨਹੀਂ ਪਤਾ ਲੱਗਦਾ, ਫਿਰ ਵਕਤ ਵੇਲਾ ਕੋਈ ਨਹੀਂ। ਇਸ ਸ਼ਹਿਰ ਦੀ ਗੱਲ ਇਹ ਹੈ, ਕਿਉਂ ਨਾ ਉਦੋਂ ਪਹਿਲਾਂ ਪਹਿਲਾਂ ਸਵਾਰ ਲੈ ਜਾਣਾ, ਜਦੋਂ ਅੱਗੇ ਹੈ ਜਾਂ ਰਹਿਣਾ ਨਹੀਂ, ਐਤ ਜਗਤ ਕੈਦ ਗਰਭ ਹੰਢੀਏ, ਜਾਂ ਰਹਿਣਾ ਨਹੀਂ ਹੈ ਦੁਨੀਆ ਤੇ, ਫਿਰ ਕਿਉਂ ਨਾ ਅੱਗੇ ਵਾਸਤੇ ਕੁਛ ਕੀਤਾ ਜਾਏ। ਇਹ ਹੈ, ਇਸ ਵਾਸਤੇ ਇਹ ਕਰਦੇ ਰਹੋ। ਕਿਉਂ ਬਾਈ, ਕੀ ਗੱਲ ਹੈ?
ਬਾਬਾ ਜੀ, ਮੈਂ ਇੱਕ ਸਵਾਲ ਪੁੱਛਣਾ ਸੀ। ਜਦ ਅਸੀਂ ਨਾ ਆਪਣੇ ਆਪਣੇ ਕੀਰਤਨ ਆਰੰਭ ਕਰਦੇ ਹੋ ਜੀ, ਉਸ ਵੇਲੇ ਤੁਸੀਂ ਆਪਣੇ ਬਾਜੇ ਵਿੱਚ ਕੀ ਕਹਿੰਦੇ ਹੋ ਪਹਿਲਾਂ ਜੀ, ਜਦ ਤੁਸੀਂ ਸਟਾਰਟ ਕਰਦੇ ਹੋ?
ਹਾਂ,
ਸਾਨੂੰ ਸਮਝ ਨਹੀਂ ਆਉਂਦੀ ਹੈ।
ਬਾਜੇ ਵਿੱਚ ਤਾਂ ਉਹ ਸੁਰਾਂ ਹੁੰਦੀਆਂ ਨੇ, ਬਾਜੇ ਦੀ ਆਵਾਜ਼ ਹੁੰਦੀ ਹੈ। ਉਹ ਸ਼ਬਦ ਜਿਹੜੇ ਹੁੰਦੇ ਨਾ, ਉਹ ਅਲਾਪੇ ਜਾਂਦੇ, ਬਸ ਕੋਈ ਕੁਝ ਮਿਲਾ ਲਓ ਜਿਵੇਂ ਕਿਸੇ ਮਿਲਦਾ।
ਨਹੀਂ, ਬਾਅਦ ਵਿੱਚ ਤੁਸੀਂ ਵਾਹਿਗੁਰੂ ਵਾਹਿਗੁਰੂ ਵੀ ਕਹਿੰਦੇ ਹੋ ਬਾਜੇ ਦੇ ਵਿੱਚ।
ਪਿੱਛੋਂ ਜਾ ਕੇ, ਉਹ ਤਾਂ ਸਭ ਤੋਂ ਪਿੱਛੋਂ ਹੁੰਦਾ ਹੈ, ਗੁਰੂ ਸਤੋਤਰ ਵਿੱਚ ਆ ਗਏ ਹੈ, ਪਿੱਛੋਂ ਜਾ ਕੇ ਹੁੰਦਾ। ਪਹਿਲਾਂ ਸਾਨ ਵੱਜਦੀ ਹੁੰਦੀ, ਪਹਿਲੇ ਪਹਿਲੇ ਹੁੰਦਾ ਨਾ, ਉਹ ਤਾਂ ਬਾਜੇ ਬਾਜੇ ਦੀ ਆਵਾਜ਼ ਹੁੰਦੀ ਹੈ ਸਿਰਫ, ਪਿੱਛੋਂ ਜਾ ਕੇ।